ਭਾਰਤ ਵਿੱਚ ਅਜਿਹੀਆਂ ਕਈ ਰਹੱਸਮਈ ਥਾਵਾਂ ਹਨ। ਇਹਨਾਂ ਥਾਵਾਂ ਤੇ ਅਜਿਹੀਆਂ ਅਜੀਬੋ-ਗਰੀਬ ਘਟਨਾਵਾਂ ਵਾਪਰਦੀਆਂ ਹਨ, ਜਿਸ ਨੂੰ ਦੇਖ ਕੇ ਲੋਕ ਹੈਰਾਨ ਹੁੰਦੇ ਹਨ ਕਿ ਅਜਿਹਾ ਕਿਵੇਂ ਸੰਭਵ ਹੋ ਸਕਦਾ ਹੈ। ਅੱਜ ਅਸੀਂ ਤੁਹਾਨੂੰ ਭਾਰਤ ਦੀ ਇੱਕ ਰਹੱਸਮਈ ਜਗ੍ਹਾ ਬਾਰੇ ਦੱਸਣ ਜਾ ਰਹੇ ਹਾਂ, ਜਿਸ ਬਾਰੇ ਤੁਸੀਂ ਸ਼ਾਇਦ ਹੀ ਕਦੇ ਸੁਣਿਆ ਹੋਵੇਗਾ। ਇਸ ਅਨੋਖੇ ਮੌਕੇ ਤੇ ਪੈਟਰੋਲ ਡੀਜ਼ਲ ਤੋਂ ਬਿਨਾਂ ਗੱਡੀਆਂ ਚੱਲਣ ਲੱਗ ਜਾਂਦੀਆਂ ਹਨ। ਸੋ ਆਓ ਤੁਹਾਨੂੰ ਦੱਸਦੇ ਹਾਂ ਇਸ ਰਹੱਸਮਈ ਜਗ੍ਹਾ ਬਾਰੇ। ਭਾਰਤ ਵਿੱਚ ਅਜਿਹੀਆਂ ਕਈ ਰਹੱਸਮਈ ਥਾਵਾਂ ਹਨ। ਇਹਨਾਂ ਥਾਵਾਂ ਤੇ ਅਜਿਹੀਆਂ ਅਜੀਬੋ-ਗਰੀਬ ਘਟਨਾਵਾਂ ਵਾਪਰਦੀਆਂ ਹਨ, ਜਿਨ੍ਹਾਂ ਨੂੰ ਦੇਖ ਕੇ ਲੋਕ ਹੈਰਾਨ ਹੁੰਦੇ ਹਨ ਕਿ ਅਜਿਹਾ ਕਿਵੇਂ ਸੰਭਵ ਹੋ ਸਕਦਾ ਹੈ। ਅੱਜ ਅਸੀਂ ਤੁਹਾਨੂੰ ਭਾਰਤ ਦੀ ਇੱਕ ਰਹੱਸਮਈ ਜਗ੍ਹਾ ਬਾਰੇ ਦੱਸਣ ਜਾ ਰਹੇ ਹਾਂ। ਦਰਅਸਲ ਅਸੀਂ ਗੱਲ ਕਰ ਰਹੇ ਹਾਂ ਆਪਣੇ ਹੀ ਦੇਸ਼ ਦੇ ਪਹਾੜੀ ਇਲਾਕੇ ਦੀ, ਜਿੱਥੇ ਬਿਨਾਂ ਪੈਟਰੋਲ ਤੇ ਡੀਜ਼ਲ ਤੇ ਕਾਰਾਂ ਚੱਲਦੀਆਂ ਹਨ। ਇਹ ਸਥਾਨ ਲੱਦਾਖ ਦੇ ਲੇਹ ਖੇਤਰ ਵਿੱਚ ਹੈ। ਇਹ ਸਥਾਨ ਬਹੁਤ ਰਹੱਸਮਈ ਮੰਨਿਆ ਜਾਂਦਾ ਹੈ। ਇੱਥੇ ਵਾਹਨ ਆਪਣੇ ਆਪ ਚੱਲਦੇ ਹਨ। ਜੇਕਰ ਕੋਈ ਕਾਰ ਇੱਕ ਥਾਂ ਤੇ ਖੜ੍ਹੀ ਕਰਦਾ ਤਾਂ ਉਸ ਨੂੰ ਆਪਣੀ ਕਾਰ ਉੱਥੇ ਨਹੀਂ ਮਿਲਦੀ। ਇਸ ਪਿੱਛੇ ਕਈ ਵਿਚਾਰ ਹਨ। ਵਿਗਿਆਨੀਆਂ ਮੁਤਾਬਕ ਇਸ ਪਹਾੜੀ 'ਚ ਚੁੰਬਕੀ ਸ਼ਕਤੀ ਹੈ, ਜੋ ਕਰੀਬ ਵੀਹ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਵਾਹਨਾਂ ਨੂੰ ਆਪਣੇ ਵੱਲ ਖਿੱਚਦੀ ਹੈ। ਕਿਹਾ ਜਾਂਦਾ ਹੈ ਕਿ ਇਸ ਪਹਾੜੀ ਤੇ ਚੁੰਬਕੀ ਪ੍ਰਭਾਵ ਇੰਨਾ ਤੀਬਰ ਹੈ ਕਿ ਇਸ ਤੋਂ ਉੱਡਣ ਵਾਲੇ ਜਹਾਜ਼ ਵੀ ਇਸ ਤੋਂ ਬਚ ਨਹੀਂ ਸਕਦੇ। ਰਿਪੋਰਟਾਂ ਮੁਤਾਬਕ ਕਈ ਪਾਇਲਟਾਂ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਇੱਥੋਂ ਉਡਾਣ ਭਰਦੇ ਸਮੇਂ ਕਈ ਵਾਰ ਜਹਾਜ਼ ਵਿੱਚ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਹਨ। ਇਸ ਲਈ ਚੁੰਬਕੀ ਬਲ ਤੋਂ ਬਚਣ ਲਈ ਉਹਨਾਂ ਨੂੰ ਅਕਸਰ ਆਪਣੇ ਜਹਾਜ਼ ਦੀ ਰਫ਼ਤਾਰ ਵਧਾਉਣੀ ਪੈਂਦੀ ਹੈ। ਇਸ ਪਹਾੜੀ ਖੇਤਰ ਨੂੰ ਮੈਗਨੈਟਿਕ ਹਿੱਲ ਤੇ ਗ੍ਰੈਵਿਟੀ ਹਿੱਲ ਦਾ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਇਸ ਪਹਾੜੀ ਤੇ ਗੁਰਤਾ ਆਕਰਸ਼ਣ ਦਾ ਨਿਯਮ ਫੇਲ ਹੋ ਜਾਂਦਾ ਹੈ। ਗੁਰਤਾ ਆਕਰਸ਼ਣ ਦੇ ਨਿਯਮ ਅਨੁਸਾਰ ਜੇਕਰ ਅਸੀਂ ਕਿਸੇ ਵਸਤੂ ਨੂੰ ਢਲਾਨ ਤੇ ਸੁੱਟਦੇ ਹਾਂ ਤਾਂ ਉਹ ਹੇਠਾਂ ਡਿੱਗ ਜਾਵੇਗੀ, ਪਰ ਚੁੰਬਕੀ ਪਹਾੜੀ ਤੇ ਇਸ ਦੇ ਉਲਟ ਹੁੰਦਾ ਹੈ, ਜਿਸ ਕਾਰਨ ਕੋਈ ਵੀ ਚੀਜ਼ ਹੇਠਾਂ ਡਿੱਗਣ ਦੀ ਬਜਾਏ ਉੱਪਰ ਵੱਲ ਨੂੰ ਉੱਠਣ ਲੱਗਦੀ ਹੈ। ਜ਼ਿਕਰ ਕਰਨਯੋਗ ਗੱਲ ਇਹ ਵੀ ਹੈ ਕਿ ਇਹੋ ਜਿਹੀਆਂ ਰਹੱਸਮਈ ਥਾਵਾਂ ਸਾਇੰਸ ਦੇ ਤੱਥਾਂ ਨੂੰ ਫੇਲ ਕਰ ਦਿੰਦੀਆਂ ਹਨ ਅਤੇ ਇਨਸਾਨ ਨੂੰ ਸੋਚਣ ਤੇ ਮਜਬੂਰ ਕਰ ਦਿੰਦੀਆਂ ਹਨ ਕਿ ਕੁਦਰਤ ਦੀ ਬੁੱਕਲ ਵਿੱਚ ਬਹੁਤ ਕੁਝ ਲੁਕਿਆ ਪਿਆ, ਜੋ ਇਨਸਾਨ ਦੀ ਸੋਚ ਤੋਂ ਕਿਤੇ ਪਰੇ ਹੈ। ਸੋ ਤੁਹਾਡਾ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ, ਸਾਨੂੰ ਕਮੈਂਟ ਜ਼ਰੀਏ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਹੋਰ ਤਾਜ਼ਾ ਜਾਣਕਾਰੀਆਂ ਤੇ ਖਬਰਾਂ ਲਈ ਦੇਖਦੇ ਰਹੋ Hamdard T V.